ਸਟੈਂਪਸ ਜਿਹੜੇ ਹੁੰਦੇ ਨੇ, ਜਿਹੜੇ ਸਰਕਾਰੀ ਸਟੈਂਪਸ ਹੁੰਦੇ ਨੇ, ਉਹਨਾਂ ਦਾ ਜਿਹੜਾ ਗਲਤ ਉਪਯੋਗ ਕਰਨ ਵਾਲੇ ਅ, ਇੱਕ ਗੈਂਗ ਸੀਗਾ, ਉਹ- ਉਹਨੂੰ ਉਹਦਾ ਕ੍ਰੈਕਡਾਊਨ ਕੀਤਾ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਅ, ਇਹ ਦੱਸਣਾ ਚਾਹਾਂਗੇ ਕਿ ਪੰਦਰਾਂ ਤਰੀਕ ਨੂੰ ਅ, ਮੁਖਬਰੀ ਤੇ ਪਰਚਾ ਦਰਜ ਹੋਇਆ ਸੀਗਾ, ਜਿਹਦੇ ਬਾਰੇ ਸਾਡੇ ਕੋਲ ਇਹ ਇਨਫੋਰਮੇਸ਼ਨ ਸੀਗੀ ਕਿ ਇੱਕ ਹਰੀਸ਼ ਅਰੋੜਾ ਨਾਮ ਦਾ ਵਿਅਕਤੀ ਹੈ, ਜੋ ਕਿ ਜ਼ੀਰਕਪੁਰ ਦਾ ਹੈ, ਜੋ ਕਿ ਅ, ਜਿਹਦੇ ਕੋਲ ਜਾਅਲੀ ਅਸਟਾਮ ਪੇਪਰ ਤੇ ਜਾਅਲੀ ਸਟੈਂਪਸ ਨੇ ਜਿਹੜੇ ਉਹ ਮਿਲ ਸਕਦੇ ਨੇ। ਇਹ ਤੁਹਾਨੂੰ ਦਿਖਾਉਣਾ ਚਾਹਾਂਗੇ ਜੀ, ਇਹ ਹੈਗੇ ਨੇ ਜਿਹੜੇ ਜਾਅਲੀ ਸਟੈਂਪਸ ਸਾਡੇ ਕੋਲ ਅ, ਇਹਦੇ ਕੋਲੋਂ ਸਾਨੂੰ ਬਰਾਮਦ ਹੋਏ। ਤੇ ਇਹ ਸਟੈਂਪ ਪੇਪਰ ਨੇ। ਇਹ ਸਟੈਂਪ ਪੇਪਰ ਜਿਹੜੇ ਨੇ, ਇਹ ਅ, ਇਹਨੂੰ ਜਾਅਲੀ ਨਹੀਂ ਕਿਹਾ ਜਾ ਸਕਦਾ, ਪਰ ਇਹ ਬੈਕ ਡੇਟ ਦੇ ਨੇ। ਮਤਲਬ ਕਿ ਅ, ਅ, ਜੇ ਜਿਹੜਾ ਜੇ ਮੰਨ ਲਓ ਹੁਣ ਦੋ ਹਜ਼ਾਰ ਇੱਕੀ ਚੱਲ ਰਿਹਾ, ਤਾਂ ਉਹ ਦੋ ਹਜ਼ਾਰ ਅਠਾਰਾਂ ਦੇ ਜਿਹੜੇ ਸਟੈਂਪ ਦੇ ਨੰਬਰ ਨੇ, ਉਹ ਇਹਦੇ ਕੋਲੋਂ ਅ, ਮਿਲਣਗੇ। ਇਹ ਇਨਵੈਸਟੀਗੇਸ਼ਨ ਜਦੋਂ ਡੂੰਘਾਈ ਦੇ ਵਿੱਚ ਹੋਈ ਤਾਂ ਪਤਾ ਚੱਲਿਆ ਕਿ ਇਹਦੇ ਕੋਲ ਅ, ਜਿਹੜੇ ਨੇ ਪੁਰਾਣੇ ਸਟੈਂਪ ਜਿਹੜੇ ਨੇ, ਬਿਨਾਂ ਨੰਬਰ ਤੋਂ ਜਿਹੜੇ ਸਟੈਂਪ ਦੋ ਹਜ਼ਾਰ ਤਿੰਨ ਤੋਂ ਪਹਿਲਾਂ ਜਿਹੜੇ ਆਉਂਦੇ ਹੁੰਦੇ ਸੀਗੇ, ਉਹ ਵੀ ਇਹਦੇ ਕੋਲ ਨੇ। ਅ, ਤੇ ਅ, ਜ- ਅ, ਇਹ ਜਿਹੜੇ ਸਟੈਂਪਸ ਨੇ, ਅ, ਇਹਨਾਂ ਦੀ ਗਲਤ ਵਰਤੋਂ ਅ, ਅ, ਜਿਸ ਤਰੀਕੇ ਦੇ ਨਾਲ ਅ, ਉਹ ਇਹਨਾਂ ਦਾ ਪੂਰਾ ਇੱਕ ਗੇਮ ਪਲਾਨ ਸੀਗਾ। ਇਹ ਜਿਹੜੇ ਇਹ ਸਾਰੇ ਸਟੈਂਪ ਦੀ ਅ, ਬਰਾਮਦਗੀ ਹੈ ਜਿਹੜੀ ਹਰੀਸ਼ ਅਰੋੜਾ ਤੋਂ ਹੋਈ ਹੈ। ਇਹਦੇ ਵਿੱਚ ਖਾਸ ਗੱਲ ਸਮਝਣ ਦੀ ਇਹ ਹੈ ਵੀ ਇਹ ਇਕਨੋਮਿਕ ਅਫੈਂਸ ਕਿੱਦਾਂ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਦੇ ਕੋਲ ਕਿਸੇ ਤਰੀਕੇ ਦਾ ਕੋਈ ਲਾਇਸੈਂਸ ਨਹੀਂ ਹੈਗਾ ਸੀਗਾ। ਇਹ ਜਿਹੜਾ ਬੰਦਾ ਹੈ ਹਰੀਸ਼ ਅਰੋੜਾ, ਇਹ ਇੱਕ ਅ, ਬੜੇ ਮਤਲਬ ਇਹਦਾ ਇੱਕ ਅ, ਵੱਡਾ ਇੱਕ ਅ, ਪੱਧਰ ਤੇ ਗਲਤ ਕੰਮ ਕਰ ਰਿਹਾ ਸੀਗਾ। ਇਹ ਸਾਰੇ ਰਜਿਸਟਰ ਨੇ ਜਿਹੜੇ ਸਾਨੂੰ ਇਹ- ਇਹਨਾਂ ਦੀ ਕਸਟਡੀ ਚੋਂ ਮਿਲੇ ਨੇ। ਪਰ ਇਹਨੂੰ ਦਿਖਾਓ ਜ਼ਰਾ।
ਰਜਿਸਟਰ ਇੱਥੇ ਇਹਨਾਂ ਨੇ ਐਂਟਰੀਆਂ ਕੀਤੀਆਂ ਹੋਈਆਂ। ਜੇ ਦੋ ਹਜ਼ਾਰ ਚੌਦਾਂ 'ਚ ਇਹਨਾਂ ਨੇ ਪ੍ਰਾਪਰਟੀ ਰਜਿਸਟਰਡ ਕਰਾਉਣੀ ਹੈ ਤੇ ਦੋ ਹਜ਼ਾਰ ਨੌਂ ਦੀ ਡੀਡ ਲਿਖ ਕੇ, ਦੋ ਹਜ਼ਾਰ ਨੌਂ ਦੀ ਡੀਡ ਲਿਖ ਕੇ ਉਹਦੇ 'ਚ ਤੇ ਉਹਦੇ ਐਂਟਰੀ ਬੈਕ ਡੇਟ ਜਾ ਕੇ ਸਾਈਨ ਕਰਕੇ ਕਰ ਲੈਂਦਾ। ਨਾ ਤਾਂ ਉਹ ਇਹਦੇ ਸਾਈਨ ਸੀਗੇ ਤੇ ਨਾ ਹੀ ਉਹ ਇਹ ਆਪ ਖੁਦ ਸੀਗਾ। ਕਿਸੇ ਦੇ ਨਾਂ ਤੇ ਇਸ਼ੂ ਕਰਾਇਆ ਤੇ ਅੱਗੇ ਲਿਆ ਕੇ ਬੈਕ ਡੇਟ ਤੋਂ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਜਦੋਂ ਇਹ ਕਲ- ਕਲੋਨੀਆਂ ਰੈਗੂਲਰ ਹੋਣੀਆਂ ਸੀ, ਉਦੋਂ ਇਹਨਾਂ ਨੇ ਯੂਟਿਲਾਈਜ਼ ਕੀਤਾ ਇੱਥੇ ਵੱਖ ਵੱਖ, ਜਿਵੇਂ ਗਮਾਡਾ ਵਗੈਰਾ 'ਚ ਜਾਂ ਹੋਰ ਜਿੱਥੇ ਇਹਨਾਂ ਨੇ ਡਾਕੂਮੈਂਟ ਦੀ ਜ਼ਰੂਰਤ ਸੀ।
ਅਗੇਨ ਖਾਸ ਗੱਲ ਇਹ ਹੈ ਕਿ ਇਸ ਬੰਦੇ ਕੋਲ ਕਿਸੇ ਤਰੀਕੇ ਦਾ ਕੋਈ ਲਾਇਸੈਂਸ ਨਹੀਂ ਸੀਗਾ, ਜੋ ਕਿ ਕਿੰਗ ਪਿਨ ਹੈ ਹਰੀਸ਼ ਅਰੋੜਾ। ਇਸੇ ਲੜੀ ਦੇ ਵਿੱਚ ਅਸੀਂ ਅ, ਇਸ ਪੂਰੇ ਕੇਸ ਦੇ ਵਿੱਚ ਅਸੀਂ ਪੰਜ ਅਰੈਸਟਾਂ ਕੀਤੀਆਂ ਨੇ। ਹੋਰ ਵੀ ਅਰੈਸਟਾਂ ਹੋਣ ਦੇ, ਹੋਰ ਵੀ ਖੁਲਾਸੇ ਹੋਣ ਦੀ ਜਿਹੜੀ ਆਸ਼ਾ ਹੈ ਸਾਨੂੰ। ਇਹ ਜਿਹੜੀਆਂ ਪੰਜ ਅਰੈਸਟਾਂ ਕੀਤੀਆਂ ਨੇ, ਉਹਨਾਂ ਵਿੱਚੋਂ ਸਾਰੇ ਬੰਦੇ ਉਹ ਨੇ ਜਿਨ੍ਹਾਂ ਤੋਂ ਇਹ ਸਟਾਂਪ ਲੈ ਕੇ ਆਉਂਦਾ ਸੀਗਾ। ਜਿੱਦਾਂ ਕਿ ਦਵਿੰਦਰ ਕੁਮਾਰ ਪੱਪੀ ਹੈ, ਇਹਨੂੰ ਅਸੀਂ ਸੋਲਾਂ ਤਰੀਕ ਨੂੰ ਰਾਜਪੁਰਾ ਤਹਿਸੀਲ ਤੋਂ ਅ, ਇਹਨੂੰ ਅਰੈਸਟ ਕੀਤਾ ਸੀਗਾ। ਉਹਦੇ ਰਜਿਸਟਰਸ ਦੇ ਵਿੱਚ ਵੀ ਐਂਟਰੀਆਂ ਹੈਗੀਆਂ ਨੇ ਕਿ ਇਹਨੂੰ ਹਰੀਸ਼ ਅਰੋੜਾ ਨੂੰ ਸਟਾਂਪ ਦਿੱਤਾ ਨਾ। ਹੁਣ ਇਹਦਾ ਲਾਈਕ I said, ਇਹਦੇ ਕੋਲ ਕੋਈ ਲਾਇਸੈਂਸ ਹੈ ਨਹੀਂ, ਇਹਦੇ ਕੋਲ ਸਟਾਂਪ ਰੱਖਣ ਦਾ ਕੋਈ ਮਤਲਬ ਬਣਦਾ ਨਹੀਂ ਸੀਗਾ। ਉਸ ਤੋਂ ਬਾਅਦ ਸਚਿਨ ਜਿੰਦਲ, ਅਸ਼ੋਕ ਕੁਮਾਰ, ਅਭੇ ਭੱਟਾਚਾਰਿਆ। ਅਭੇ ਭੱਟਾਚਾਰਿਆ ਜਿਹੜਾ ਸੀਗਾ, ਉਹ ਜਾਅਲੀ ਸਟਾਂਪ ਬਣਾਉਂਦਾ ਸੀਗਾ। ਇਹਨਾਂ ਨੇ ਇੱਕ ਇਹੋ ਜਿਹੀ ਲੇਡੀ ਦਾ ਸਟਾਂਪ ਬਣਾਇਆ ਹੋਇਆ ਸੀ ਜਿਹਦਾ ਜਿਹਦੀ ਦੋ ਹਜ਼ਾਰ ਨੌਂ ਦੇ ਵਿੱਚ ਮੌਤ ਹੋ ਗਈ ਸੀਗੀ।
ਜੋ ਕਿ ਜਿਹਦੇ ਕੋਲ ਸਟੈਂਪ ਵੈਂਡਰਿੰਗ ਦਾ ਲਾਇਸੈਂਸ ਜ਼ਰੂਰ ਸੀ, ਪਰ ਉਹਦੀ ਮੌਤ ਤੋਂ ਬਾਅਦ ਵੀ ਇਹਨਾਂ ਨੇ ਕੁਝ ਟ੍ਰਾਂਜੈਕਸ਼ਨਸ ਜੋ ਕਿ ਹੈਗੀਆਂ ਉਹਦੇ ਨਾਂ ਤੇ ਕੀਤੀਆਂ ਨੇ, ਜਿਹੜੇ ਕਿ ਉਹਦੇ ਨਾਂ ਤੇ ਸਟੈਂਪ ਲਿੱਤੇ ਸੀਗੇ। ਇੱਕ ਜਾਲੀ ਜਿਹੜਾ ਉਹਦੇ ਨਾਂ ਤੇ ਸਟੈਂਪ ਹੈ, ਉਹ ਦੋ ਹਜ਼ਾਰ ਇੱਕੀ ਦੀ ਡੇਟ ਦੇ ਵਿੱਚ ਵੀ ਉਹਨਾਂ ਨੇ ਇੱਕ ਜਾਲੀ ਸਟੈਂਪ ਜੋ ਅਸੀਂ ਰਿਕਵਰ ਕੀਤਾ ਹੈਗਾ, ਅਭੈ ਭੱਟਾਚਾਰਿਆ ਵੱਲੋਂ ਬਣਾਇਆ ਗਿਆ ਸੀਗਾ, ਤੇ ਉਹ ਵੀ ਇਹਦੇ ਵਿੱਚ ਯੂਜ਼ ਕੀਤਾ ਗਿਆ ਹੈ। ਇਸ ਕੇਸ 'ਚ ਅਸੀਂ ਇੱਕ ਗੱਡੀ ਜਿਹੜੀ ਹੈ ਕਰੇਟਾ, ਉਹ ਵੀ ਰਿਕਵਰ ਕੀਤੀ ਹੈ। ਖਾਸ ਗੱਲ ਇਹ ਹੈ ਕਿ ਹਾਲ ਦੀ ਘੜੀ ਇਹਦਾ ਜ਼ਿਆਦਾ ਟਾਈ ਅਪ ਬੈਂਕਾਂ ਦੇ ਨਾਲ ਸੀ, ਜਿੱਦਾਂ ਜਿਹੜਾ ਕਿ ਗਿਆਰਾਂ ਸੌ ਦੀ ਸ਼ੋਰਿਟੀ ਜਿਹੜੀ ਲੱਗਦੀ ਹੁੰਦੀ ਹੈ ਲੋਨ ਅਪਰੂਵਲ ਜਾਂ ਥਿੰਗਸ ਲਾਈਕ that. ਹੁਣ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਇਹਦਾ ਇਹਦੇ ਕੋਲ ਕੀ ਵੈਂਡਰ ਕੋਡ ਸੀ, ਕੀ ਸੀਗਾ, ਉਹਦੇ ਬਾਰੇ ਸਾਡੀ ਬੈਂਕਾਂ ਨਾਲ ਗੱਲਬਾਤ ਚੱਲ ਵੀ ਰਹੀ ਹੈ, ਤੇ ਜਦੋਂ ਸਾਨੂੰ ਉਹਦੇ ਬਾਰੇ ਕਲੈਰਿਟੀ ਹੁੰਦੀ ਹੈ, ਅਸੀਂ ਜ਼ਰੂਰ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਜੀ, ਇਹ ਜਿੰਨੇ ਅਸੀਂ ਸਟੈਂਪ ਰਿਕਵਰ ਕੀਤੇ ਨੇ ਤੇ ਜਿੰਨੀਆਂ ਟ੍ਰਾਂਜੈਕਸ਼ਨਸ ਹੋਈਆਂ ਨੇ, ਇਹ ਕਾਫੀ ਭਾਰੀ ਮਾਤਰਾ ਦੇ ਵਿੱਚ ਸਰਕਾਰੀ ਸਟੈਂਪਸ ਦੀ ਦੁਰਵਰਤੋਂ ਕੀਤੀ ਗਈ।
ਇਹ ਵੀ ਕਿੰਨੇ ਦਿਨਾਂ ਤੋਂ ਚੱਲ ਰਿਹਾ ਸੀ ਇਹਨਾਂ ਦਾ ਜਿਹੜਾ ਇਹ ਕੰਮ, ਜਿਹੜੀ ਧੋਖਾਧੜੀ?
ਦੇਖੋ, ਇਹ ਦੋ ਹਜ਼ਾਰ ਨੌ ਤੋਂ ਲੈ ਕੇ ਮਤਲਬ ਇਹਨਾਂ ਨੇ ਜਿਹੜਾ ਹੈਗਾ ਇਹ ਕੰਮ ਇਹਨਾਂ ਪ੍ਰੋਪਰ ਤਰੀਕੇ ਤੋਂ ਸ਼ੁਰੂ ਕੀਤਾ। ਕੁਝ ਲੋਕ ਉਹ ਤੋਂ ਪਹਿਲਾਂ ਵੀ ਕਰ ਰਹੇ ਨੇ ਇਸ ਕੇਸ ਵਿੱਚ।
ਮੈਮ, ਹਰੀਸ਼ ਅਰੋੜਾ ਦਾ ਪਤਾ ਲੱਗਿਆ ਸੀ ਘਰੇ ਪ੍ਰਿੰਟਰ ਲਾਇਆ।
ਆਪ ਬਣਾਈ ਦੀਆਂ ਸੀ ਜੀ, Tester ਕਰਦੇ ਸੀ ਇਹ?
Sorry? ਹਾਂਜੀ।
ਕਿਸੇ ਦਾ ਸਟਾਂਪ ਟੈਸਟਰ ਹੁੰਦਾ ਨੋਟਰੀ ਤੋਂ, ਉਹ ਵੀ ਮੋਹਰਾਂ ਆਪ ਹੀ ਬਣਾਈ ਦੀਆਂ ਸੀ ਇਹਨਾਂ ਨੇ?
ਉਹੀ ਮੋਹਰਾਂ ਬਣਾਈਆਂ।
ਹੋ ਹਾਂਜੀ, ਉਹੀ ਐਗਜ਼ੈਕਟਲੀ ਉਹੀ।
ਤੇ ਖਜ਼ਾਨੇ ਵੀ ਵਿੱਚ ਲੈ ਕੇ ਆਉਂਦੇ ਹੋਣੇ।
ਦੇਖੋ ਜੀ, ਸਟੈਂਪ ਪੇਪਰ ਸਟੈਂਪ ਵੈਂਡਰ ਤੋਂ ਲੇਤਾ ਲੈ ਲਿਆ ਤੇ ਜਾਲੀ ਸਟੈਂਪ ਨੂੰ ਤੁਸੀਂ ਸਟੈਂਪ ਕਰ ਸਕਦੇ ਹੋ, ਉਹਦਾ ਸਰਕਾਰੀ ਡਾਕੂਮੈਂਟ ਬਣਾ ਦਿੰਦੇ ਹੋ।
ਨਾਲੇ ਖਜ਼ਾਨੇ 'ਚ ਜਦੋਂ ਲੈ ਕੇ ਆਉਂਦੇ, ਇਨਵੋਲਵਮੈਂਟ ਹੋ ਸਕਦੀ ਜੀ ਖਜ਼ਾਨੇ 'ਚ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਵੀ?
ਨਹੀਂ, ਦੇਖੋ, ਖਜ਼ਾਨੇ ਦੇ ਵਿੱਚ ਤਾਂ ਖਜ਼ਾਨੇ ਦੇ ਵਿੱਚ ਤਾਂ ਉਹਨਾਂ ਨੇ ਸਹੀ ਸਟੈਂਪ ਵੈਂਡਰਸ ਨੂੰ ਸਟੈਂਪਸ ਦਿੱਤੇ ਨੇ।
ਨਹੀਂ, ਉਹ ਰਿਕਾਰਡ ਤੇ ਰੱਖਦੇ ਹੋਣੇ ਨੇ ਵੀ ਇੱਥੇ ਤੁਸੀਂ ਲੈ ਕੇ ਕਿਵੇਂ।
ਬਿਲਕੁਲ।
ਮੈਮ, ਹੁਣ ਹੁਣ ਤਾਂ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਸਾਹਮਣੇ ਆਇਆ, ਕਿੰਨੇ ਤੱਕ ਦੀ ਅਮਾਉਂਟ ਦਾ ਇਹਨਾਂ ਨੇ ਹਜੇ ਤੱਕ ਫਰਾਡ
ਤੇ ਗਵਰਨਮੈਂਟ ਨੂੰ ਕਿੰਨਾ ਲੋਸ ਹੋਇਆ ਹੈਗਾ ਸਟਾਂਪ ਪੇਪਰ ਜਿਹੜੇ ਹੈਗੇ
ਲੋਸ ਹੋਇਆ ਜਾਂ ਕਿੰਨੇ ਲੋਕੀ ਹਜੇ ਤੱਕ ਸਾਹਮਣੇ ਆਏ, ਹਜੇ ਤੱਕ ਕੋਈ ਪ੍ਰਾਇਮਰੀ ਇਨਵੈਸਟੀਗੇਸ਼ਨ?
ਦੇਖੋ ਜੀ, ਸਾਡੇ ਅਸੀਂ ਹੁਣ ਤੁਹਾਨੂੰ ਦੱਸਿਆ ਹੀ ਹੈ, ਅਸੀਂ ਤਿੰਨ ਸੌ ਤੇਤੀ ਸਟਾਂਪ ਪੇਪਰ ਦਾ ਪੁਰਾਣੇ ਜਿਹੜੇ ਨੇ ਰਿਕਵਰ ਕਰ ਲਏ ਨੇ। These are unused stamps. ਤਾਂ ਇਹਦਾ ਹੁਣ ਅਨੁਮਾਨ ਹੀ ਲਾਇਆ ਜਾ ਸਕਦਾ ਵੀ ਇਹਨਾਂ ਨੇ ਕਿੰਨੇ ਯੂਜ਼ ਕੀਤੇ ਹੋਏ ਨੇ, because ਤੁਹਾਨੂੰ ਸਮਝਣਾ ਪਊਗਾ ਕਿ ਇੱਕ ਸਟੈਂਪ ਨੂੰ ਕਿੱਥੇ ਕਿੱਥੇ ਯੂਜ਼ ਕੀਤਾ। ਇਹ ਸਾਰੇ ਜਿਹੜੇ ਰਜਿਸਟਰਸ ਦੇ ਵਿੱਚ ਐਂਟਰੀ ਹੈ, ਸਾਨੂੰ ਕੋਰੈਬੋਰੇਟ ਕਰਨੀਆਂ ਪੈਣਗੀਆਂ ਉਹਦੇ ਨਾਲ।
ਮੈਮ, ਇਹ ਕੋਈ ਇੰਟਰਸਟੇਟ ਇਹਨਾਂ ਦਾ ਰੈਕੇਟ ਵੀ ਹੈਗਾ ਜਾਂ they they used to operate here in Punjab only?
ਨਹੀਂ, ਹਜੇ ਸਾਡੇ ਕੋਲ ਜਿਹੜਾ ਫਿਲਹਾਲ ਪ੍ਰਾਈਮਾ ਫੇਸੀ ਜਿਹੜਾ ਕੁਝ ਆਇਆ ਹੈ, ਉਹ ਮੋਸਟਲੀ ਪੰਜਾਬ ਬਟ ਵੱਖ-ਵੱਖ ਏਰੀਆਜ਼ ਤੋਂ ਹੈ, ਮਤਲਬ ਅਹ, ਹਾਂ।
ਮੈਮ, ਜਿਵੇਂ ਇਹ ਤਹਿਸੀਲ ਦੇ ਵਿੱਚ ਤੁਸੀਂ ਕਿਹਾ ਕਿ ਕੁਝ ਇੱਕ ਬੰਦੇ ਤਹਿਸੀਲ ਦੇ ਵਿੱਚੋਂ ਵੀ ਜਿਵੇਂ ਇਹ ਰਿਕਵਰ ਹੋਏ, ਕੋਈ ਆਈ
ਨਹੀਂ, ਜਿਹੜਾ ਜਿੱਦਾਂ ਸਟਾਂਪ ਪਰਚੇਸ ਕਰਨ ਦੀ ਗੱਲ ਹੈਗੀ ਹੈ, ਉਹ ਤਾਂ ਇਹ ਬਾਹਰਲੀਆਂ ਸਟੇਟਸ ਤੋਂ ਵੀ ਕਰ ਲੈਂਦਾ ਹੈ। ਦੇਖੋ, ਸ- ਇਹ ਇਹ ਬੰਦੇ ਕੋਲ ਆਪ ਕੋਲ ਲਾਇਸੈਂਸ ਨਹੀਂ ਹੈ ਨਾ, ਤਾਂ ਜਿਹਦੇ ਕੋਲ ਲਾਇਸੈਂਸ ਹੀ ਲਾਇਸੈਂਸ ਹੈ, ਉਹ ਤੋਂ ਗਲਤ ਐਂਟਰੀਆਂ ਕਰਾ ਕੇ ਇਹਨੇ ਸਟਾਂਪ ਪੇਪਰ ਲੈ ਲੈਂਦੇ।
ਤੇ ਮੈਮ, ਹਜੇ ਕੋਈ ਇਨਵੋਲਵਮੈਂਟ ਆ ਰਹੀ ਹੈ ਅੰਦਰ ਦੇ ਕਿਸੇ ਪਰਸਨ ਦੀ? ਹਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਕੋਈ ਸਾਹਮਣੇ ਆਈ ਹੋਈ ਅੰਦਰ ਦੇ ਬੰਦੇ ਦੀ ਕੋਈ ਇਨਵੋਲਵਮੈਂਟ?
ਕੋਈ ਟ੍ਰੈਜਰੀ ਚ ਇਹਨਾਂ ਦਾ?
ਦੇਖੋ, ਟ੍ਰੈਜਰੀ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਟ੍ਰੈਜਰੀ ਵਾਲਿਆਂ ਨੇ ਤਾਂ ਅ, ਜਿਹੜਾ ਕਿ ਇੱਕ ਇੱਕ ਸਟੈਂਪ ਵੈਂਡਰ ਨੂੰ ਜਿਨ੍ਹਾਂ ਦਾ ਜੋ ਉਹਨਾਂ ਦਾ ਲਾਇਸੈਂਸ ਸੀ, ਉਹਨਾਂ ਨੂੰ ਹੀ ਰਿਲੀਜ਼ ਕੀਤਾ ਸੀਗਾ, ਉਹਨਾਂ ਨੇ ਅੱਗੇ ਅ, ਇਹਨੂੰ ਦਿੱਤਾ ਹੈ। ਜਿਹੜੇ ਅਸੀਂ ਬਾਕੀ ਚਾਰ ਬੰਦੇ ਅਰੈਸਟ ਕੀਤੇ ਨੇ, ਉਹ ਲਾਇਸੈਂਸੀ, ਤਿੰਨ ਬੰਦੇ ਲਾਇਸੈਂਸੀ ਨੇ।
ਮੈਮ, ਜਿਹੜੇ ਦੁਬਾਰਾ ਇਸ਼ੂ ਕਰਦੇ ਰਿਕਾਰਡ ਤੇ ਦੇਖਦੇ ਆ ਨਾ ਜੀ।
ਪ੍ਰਿੰਟਰ ਨਾਲ ਤਿਆਰ ਕੀਤੇ ਕਿੰਨੇ ਸਟਾਂਪ ਨਿਕਲੇ ਹੋਏ ਜਿਹੜੇ ਜਾਲੀ ਪ੍ਰਿੰਟਰ ਤੋਂ?
ਹੈ ਮੈਮ?
ਨਹੀਂ, ਜਿਹੜੇ ਸਾਡੇ ਕੋਲ ਹੁਣ ਫਿਲਹਾਲ ਜਿਹੜੇ ਸਟੈਂਪ ਨੇ, ਇਹ ਸਟੈਂਪ ਸਹੀ ਨੇ।
ਓਰੀਜਨਲ ਜਿਹੜੇ ਦੁਬਾਰਾ ਆਪਣਾ ਇਸ਼ੂ ਹੁੰਦੇ ਆ ਜੀ, ਉਹ ਰਿਕਾਰਡ ਤੇ ਦੇਖਦੇ ਨੇ ਵੀ ਉਹ ਕਿੱਥੇ ਲੱਗੇ ਆ, ਤੋਂ ਦੇਖਦੇ ਨਹੀਂ ਸੀ ਜੀ ਆਪਣਾ।
ਹਾਂ, ਸਟੈਂਪ ਓਰੀਜਨਲ।
ਉਹ ਬ੍ਰਦਰ, ਤੁਸੀਂ ਤੁਸੀਂ ਸਮਝ ਨਹੀਂ ਰਹੇ ਸਰ, ਜੋ ਦੱਸਿਆ ਵੀ ਇਹ ਰਜਿਸਟਰਾਂ 'ਚ ਜਿਹੜੀ ਐਂਟਰੀਆਂ ਹੋਈਆਂ, ਉਹ ਜਿਹੜੇ ਗਵਰਨਮੈਂਟ ਵੱਲੋਂ ਇਹਨਾਂ ਨੇ ਪਰਚੇਜ਼ ਕੀਤੇ ਆ, ਉਹੀ ਐਂਟਰੀਆਂ ਹੋਈਆਂ, ਪਰ ਉਹ ਹੋਈਆਂ ਬੈਕ ਡੇਟ 'ਚ ਹੈ।
ਬੈਕਡੇਟ ਹੋਈਆਂ ਪਲੱਸ
ਉਹਦੇ ਤੇ
ਇਹ ਸਟਾਂਪ ਹੀ ਪੁਰਾਣੇ ਨੇ ਨਾ ਜਿਹੜੇ ਸਾਰੇ।
ਸਟਾਂਪ ਉਹ ਦੋ ਹਜ਼ਾਰ ਛੇ ਚ ਨੋਟੀਫਿਕੇਸ਼ਨ ਦੇ ਅਨੁਸਾਰ ਬੰਦ ਹੋ ਗਏ ਸੀਗੇ, ਦੋ ਹਜ਼ਾਰ ਨੌਂ, ਦੋ ਹਜ਼ਾਰ ਛੇ ਬੰਦ ਹੋ ਗਏ।
ਡੇਰਾਬੱਸੀ ਇੱਕ ਸਟਾਂਪ ਵੈਂਡਰ ਸੀਗਾ, ਉਹਦੀ ਡੈਥ ਹੋ ਗਈ ਸੀਗੀ। ਉਸ ਤੋਂ ਬਾਅਦ ਉਹਦੀ ਵਾਈਫ ਤੋਂ ਢਾਈ ਲੱਖ ਦੇ ਸਟਾਂਪ ਇਹਨਾਂ ਨੇ ਖਰੀਦੇ ਸੀਗੇ ਜੀ, ਉਹ ਵੀ ਮਿਲੇ ਆ ਜੀ ਇੱਥੋਂ ਕੁਛ?
ਉਹ ਇਨਵੈਸਟੀਗੇਟ ਚੱਲ
ਅ, ਮੈਂ ਉਹ ਮੈਟਰ ਆਫ ਇਨਵੈਸਟੀਗੇਸ਼ਨ है, मैं देख लूंगी।
ये नोटिस में कैसे है मैम कि ये फ्रॉड चल रहा है?
ये हमारे पास मुखबरी पे पर्चा हुआ है जी, सीक्रेट इन्फॉर्मेशन। सबसे पहले ये हरीश अरोड़ा ही जो है अरेस्ट हुआ। इसी की पुछगिछ में जो हमने पंद्रह तारीख से इसका रिमांड लेके हमने जो है बाकी लोग अरेस्ट किए और रिकवरी
ਮੈਮ, ਇਹ ਹਰੀਸ਼ ਅਰੋੜਾ ਦੀ ਤਾਂ ਸਾਡੇ ਇੱਕ ਪੱਤਰਕਾਰ ਸਾਥੀ ਦੀ ਦੋ ਸਾਲ ਪੁਰਾਣੀ ਪੈਂਡਿੰਗ ਵੀ ਹੈਗੀ ਐਸਐਸਪੀ ਸਾਹਿਬ ਕੋਲ ਇੱਕ ਸ਼ਿਕਾਇਤ ਇਸੇ ਮਾਮਲੇ ਦੀ।
ਅੱਛਾ ਜੀ।
ਦੋ ਸਾਲ ਪਹਿਲਾਂ ਸਾਡੇ।
ਨਹੀਂ, ਅਸੀਂ ਜੀ ਜ਼ਰੂਰ ਉਹਨੂੰ ਪਾਰਟ ਆਫ ਰਿਕਾਰਡ ਬਣਾ ਲੈਂਦੇ ਹਾਂ। ਹੁਣ ਤੇ ਐਫ ਆਈ ਆਰ ਹੋ ਗਈ ਹੈ ਤੇ ਜੇ ਕੋਈ ਇਹੋ ਜਿਹੀ ਕੋਈ ਗੱਲ ਹੈ, ਅਸੀਂ ਪਾਰਟ ਆਫ ਰਿਕਾਰਡ ਬਣਾ ਲਾਂਗੇ।
ਹੋਰ ਵੀ ਬੰਦਾ ਕੋਈ ਅਟੈਚ ਹੋਣ ਦੀ ਸੰਭਾਵਨਾ ਹੈਗੀ?
ਹਾਂਜੀ, ਬਿਲਕੁਲ। ਹੋਰ ਅਸੀਂ, because ਇਹ ਬੜੀ ਇਲੈਬੋਰੇਟ ਇਨਵੈਸਟੀਗੇਸ਼ਨ ਹੈ ਜਿਹੜੇ
ਮਹਾਰਾਸ਼ਟਰ 'ਚ ਕੁਝ ਤਾਰ ਜੋੜੇ ਜਾ ਰਹੇ ਸੀਗੇ ਇਸ ਚੀਜ਼
ਇਹ ਇਹ ਅਸੀਂ ਕਰ ਰਹੇ ਹਾਂ ਜੀ, ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਜਿੱਦਾਂ ਵੀ ਸਾਨੂੰ ਜਦੋਂ ਸਾਡੇ ਕੋਲ ਅਹ, ਸਹੀ ਤਰੀਕੇ ਨਾਲ ਇਹਦੇ ਵਿੱਚ ਸਾਡੇ ਕੋਲ ਸਾਰੇ ਵਿਦ ਐਵੀਡੈਂਸ ਤੱਥ ਆ ਜਾਣਗੇ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਇਹ ਜਿਹੜੇ ਫਰਾਰ ਦੋਸ਼ੀ ਦੱਸ ਰਹੇ ਹੋ, ਸਾਹਿਲ ਅਰੋੜਾ ਤੇ ਅਭਿਸ਼ੇਕ, ਇਹ ਇਹਦੇ ਅ, ਤੇ ਹਜੇ ਫਰਾਰ ਹੈ, ਇਹਨਾਂ ਦੀ ਵੀ ਪੂਰੀ ਇਨਵੋਲਵਮੈਂਟ?
ਬੇਟੇ ਨੇ। ਹਾਂ- ਹਾਂਜੀ, ਬਿਲਕੁਲ।
ਮੈਮ, ਹੁਣ ਤੱਕ ਕਿੰਨਾ ਕੁ ਫਰੋਡ ਕਰ ਚੁੱਕੇ ਨੇ ਜਾਂ ਅਮਾਉਂਟ ਦੀ ਗੱਲ ਕਰੀਏ ਇਹਨਾਂ ਜਾਲੀ?
ਆ ਚੈੱਕ ਕਰ ਰਹੇ ਹਾਂ ਸਾਰਾ ਇਹਦੇ 'ਚ।
ਦੇਖੋ, ਇਹ ਮੈਂ ਕਹਿ ਰਹੀ ਹਾਂ ਜੀ, ਇਹ ਤੇ ਜੋ ਸਾਡੇ ਕੋਲ ਅ, ਅ, ਮੈਂ ਦੁਬਾਰਾ ਰਿਪੀਟ ਕਰੂੰਗੀ, ਜੋ ਸਾਡੇ ਕੋਲ ਸਟਾਂਪ ਅਸੀਂ ਰਿਕਵਰ ਕੀਤੇ ਨੇ, ਅਨਯੂਜ਼ ਸਟਾਂਪ ਨੇ। ਪਰ ਹਰ ਹੁਣ ਜਿੰਨਾ ਜਿੱਦਾਂ- ਜਿੱਦਾਂ ਕੋਈ ਬੈਂਕ ਹੈਗਾ, ਉਹਦੇ ਡੇਲੀ ਦੇ ਕਿੰਨੇ ਲੋਨ ਹੋ ਰਹੇ ਨੇ ਤੇ ਉਹਦੇ ਵਿੱਚ ਕਿੰਨੇ ਸਟੈਂਪ ਲੱਗ ਰਹੇ ਨੇ, ਉਹਦਾ ਇੱਕ ਪਰਸੈਂਟੇਜ ਆਫ ਸ਼ੇਅਰ ਇਹਨਾਂ ਨੂੰ ਮਿਲਦਾ ਨਾ।
ਮੈਮ, ਇਹਨਾਂ ਦੇ ਇੱਕ ਬ੍ਰਦਰ ਹੈ, ਉਹਨਾਂ ਦੀ ਵੀ ਕੋਈ ਇਨਵੋਲਵਮੈਂਟ ਆਈ ਹੈ? He was in property association ਦਾ ਪ੍ਰਧਾਨ ਰਹੇ ਉਹ।
ਕੀ ਨਾਮ ਹੈ ਜੀ brother ਦਾ?
ਉਹਨਾਂ ਦਾ ਆਪਣਾ ਕਿਹੜਾ ਅਰੋੜਾ ਜੀ?
ਵਿਜੇ।
ਵਿਜੇ ਅਰੋੜਾ। ਉਹ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਉਹ ਪ੍ਰਾਪਰਟੀ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਨੇ ਤੇ ਉਹ ਮੋਸਟਲੀ ਰეკਮੈਂਡ ਕਰਦੇ ਹੁੰਦੇ ਸੀ ਸਾਰਿਆਂ ਨੂੰ ਕਿ ਇਹਨਾਂ ਤੋਂ ਹੀ ਤੁਸੀਂ ਅ, ਜੋ ਕੁਝ ਵੀ ਲੈਣਾ, ਸਟਾਂਪਸ ਲੈਣੇ, ਉਹ ਇਹਨਾਂ ਤੋਂ ਹੀ ਲਓ। ਤੇ ਉਹਨਾਂ ਦੀ ਕੋਈ ਇਨਵੋਲਵਮੈਂਟ ਅਜੇ ਤੱਕ ਕੋਈ ਮੈਮ ਆਈ ਸਾਹਮਣੇ?
ਨਹੀਂ, ਇਹਨੂੰ ਮੈਟਰ ਇਹਨੂੰ ਵੈਰੀਫਾਈ ਕਰ ਲੈਂਗੇ ਜੀ, ਮੈਟਰ ਆਫ ਇਨਵੈਸਟੀਗੇਸ਼ਨ ਜ਼ਰੂਰ ਕਰ ਲਾਂਗੇ।
ਤੇ ਮੈਡਮ, ਇਹ ਜੇ ਜਿਹੜੇ ਅਰੈਸਟ ਕੀਤੇ ਨੇ, ਸੌ ਰੁਪਏ ਵਾਲਾ ਸਟਾਂਪ ਇਹ ਮੈਕਸਿਮਮ ਕਿੰਨੇ ਕੁ ਤੱਕ ਵੇਚਦੇ ਸੀ, ਕੋਈ ਦੱਸਿਆ ਇਹਨਾਂ ਨੇ?
ਦੇਖੋ ਜੀ, ਐਦਾਂ ਨਹੀਂ ਹੁੰਦਾ ਕਿ, ਅ, ਅ, ਕਿ ਇਹ ਇੱਕ ਸਟੈਂਪ ਦਾ ਹੈਗਾ। ਇਹ ਇਹਦੇ there are number of stamps and ਜਿੱਦਾਂ ਕੋਈ ਬੈਂਕ ਹੋ ਗਿਆ ਜਾਂ ਕੋਈ ਪ੍ਰਾਪਰਟੀ ਦਾ ਕੋਈ ਹੋ ਗਿਆ, ਅ, ਉਹਦੇ ਵਿੱਚ ਤਾਂ ਇਹਨਾਂ ਦਾ ਮਤਲਬ ਇੱਕ ਲਮਸਮ ਅਮਾਉਂਟ ਜਾਂਦਾ ਸੀ ਨਾ।
ਇੱਕ ਪਰਸੈਂਟ ਕਮਿਸ਼ਨ ਹੈ ਜੀ ਇਹਨਾਂ ਦਾ, ਦੋ ਪਰਸੈਂਟ ਟ੍ਰੈਜਰੀ ਤੋਂ, ਇੱਕ ਪਰਸੈਂਟ।
ਹਾਂ, ਬਟ ਇਹ ਜਿੱਦਾਂ ਕੋਈ ਜਾਲੀ ਵਸੀਅਤ ਜਾਂ ਕੋਈ ਜਾਲੀ ਪ੍ਰਾਪਰਟੀ ਦਾ ਉਹ ਕੰਮ ਹੈਗਾ, ਉਹਦੇ ਵਿੱਚ ਇਹਨਾਂ ਦਾ ਇਹਨਾਂ ਦਾ ਇੱਕ ਸ਼ੇਅਰ ਹੈ।
ਫੀਸ ਵਸੂਲਦੇ ਆ।
ਹਾਂਜੀ।